ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ, ਲਾਈਕ, ਕਮੈਂਟ ਲਾਜ਼ਮੀ ਕਰ ਦਿਓ। ਕਮੈਂਟ ਕਰਕੇ ਲਾਜ਼ਮੀ ਦੱਸੋ। ਸੋ ਟਾਈਟਲ ਪੜ੍ਹ ਲਿਆ ਵੀ karamveer breeding farm haryana ਤੋਂ ਤੁਹਾਨੂੰ ਝੋਟੇ ਦਿਖਾਉਣੇ ਹੈਗੇ। ਸਭ ਤੋਂ ਪਹਿਲਾਂ ਤੁਹਾਨੂੰ ਜਿੱਥੇ ਜਿਹੜਾ ਮੇਨ ਕੰਮ ਹੈ, ਜਿੱਥੋਂ ਨਾਮ ਜੁੜਿਆ ਕਰਮਵੀਰ ਬਰੀਡਿੰਗ ਫਾਰਮ, ਉਹ ਝੋਟਾ ਜੀ ਕਰਮਵੀਰ 1, ਚਾਹੇ ਇਹਨੂੰ ਜੋਗਰਾਜ ਕਹਿ ਲਓ, ਚਾਹੇ ਇਹਨੂੰ ਕਰਮਵੀਰ 1 ਕਹਿ ਲਓ। ਆਹ ਖੜਾ ਜੀ ਸਾਹਮਣੇ, ਦੇਖ ਸਕਦੇ ਹੋਗੇ। ਸਿਆਲਾਂ 'ਚ ਆਪਾਂ ਇਹਦੀ ਵੀਡੀਓ ਪਾਈ ਸੀਗੀ ਫੇਸਬੁੱਕ 'ਤੇ, 7-8 ਲੱਖ ਚੱਲੀ ਸੀਗੀ। ਸੋ ਵਿੱਚ ਭਰਾ ਕਹਿੰਦੇ ਸੀ ਵੀ ਸਾਂਭ ਸੰਭਾਲ ਨਹੀਂ ਹੈਗੀ ਐਂ, ਉਹ ਸਿਆਲਾਂ ਦੇ ਵਿੱਚ ਨਵਾਉਣਾ ਵੀ ਨਹੀਂ ਹੁੰਦਾ ਪਸ਼ੂ, ਬਾਕੀ ਠੰਡ ਦੇ ਵਿੱਚ ਪਸ਼ੂ ਤੁਰਦਾ ਵੀ ਨਹੀਂ ਹੁੰਦਾ ਨਾ ਥੋੜ੍ਹਾ। ਹੁਣ ਖਾਦ ਖੁਰਾਕ ਨਾਲ ਥੋੜ੍ਹਾ ਸਰੀਰ ਖੁੱਲ੍ਹ ਜਾਂਦਾ ਗਰਮੀ 'ਚ। ਆਹ ਦੇਖ ਸਕਦੇ ਹੋ ਜੀ, ਜੋਗਰਾਜਾ ਪੂਰੇ ਭਾਰਤ ਦੇ ਵਿੱਚ ਪੂਰਾ ਫੇਮਸ ਰਿਹਾ, ਸਾਰੇ ਬਹੁਤ ਸਾਰੇ ਮੇਲਿਆਂ ਦਾ ਚੈਂਪੀਅਨ ਦਾ ਸ਼ਾਨ ਰਹੀ ਹੈ ਮੇਲਿਆਂ ਦੀ, ਹੈ ਨਾ ਇਹ। ਆਹ ਦੇਖ ਸਕਦੇ ਹੋ, ਹੁਣ ਤਾਂ ਅੱਗੇ ਨਾਲੋਂ ਰਾਜੀ ਹੋਇਆ ਪਿਆ। 26-27 ਸਾਲ ਦੀ ਲਗਭਗ ਉਮਰ ਹੈ ਇਹਦੀ, ਤੇ ਇਹ ਹੁਣ ਵੀ ਸੀਮਨ ਹੁੰਦਾ। karamveer breeding farm haryana ਤੇ ਖੜਾ ਝੋਟਾ ਅੱਜ ਵੀ ਇਹ। ਇਹਦੀਆਂ ਝੋਟੀਆਂ ਜੇਕਰ ਆਪਾਂ ਆਮ ਮੱਝ 7-8 ਕਿਲੋ ਵਾਲੀ ਮੱਝ ਤੇ ਇਹਦਾ ਸੀਮਨ ਲਾ ਦਈਏ, ਬਾਈ ਕਰਮਵੀਰ ਕਹਿੰਦਾ, ਤਾਂ ਉਹਦੀਆਂ ਝੋਟੀਆਂ ਫਿਰ ਵੀ ਪਹਿਲੇ ਸੂਏ 14-15 ਕਿਲੋ ਝਾਂਗਾਂ ਨੇਗੀਆਂ, ਜੇਕਰ ਓਰੀਜਨਲ ਸੀਮਨ ਹੈ। ਜੇ ਹੁਣ ਡੁਪਲੀਕੇਟ ਹੀ ਵਰਤਿਆ ਗਿਆ, ਕੋਈ ਨਾਮ ਬਾਹਲਾ ਫੇਮਸ ਸੀਗਾ, ਡੁਪਲੀਕੇਟ ਸੀਮਨ ਬਹੁਤ ਵਿਕਿਆ ਗਾ, ਸੋ ਜਿਹਦੇ ਕਰਕੇ ਨੁਕਸਾਨ ਹੋਇਆ ਕਿਸਾਨਾਂ ਦਾ ਨਾ। ਸੋ ਇਹ ਹੈਗਾ ਜੀ, ਦੇਖ ਸਕਦੇ ਹੋਗੇ, ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾਉਣਾ, ਸਿੰਗ ਸੁੰਗ ਟੁੱਟੇ ਹੋਏ ਨੇਗੇ। ਆਹ ਦੇਖ ਸਕਦੇ ਹੋ, ਇਹ ਹੈਗਾ ਜੀ ਕਰਮਵੀਰ, ਠੀਕ ਹੈ ਜੀ। ਤੇ ਬਾਈ ਨਵ੍ਹਾ ਲਿਆ ਹੈਗਾ। ਆਹ ਇਹਨਾਂ ਨੇ ਇੱਕ HF ਨਸਲ ਦਾ ਜਿਹੜਾ ਵੱਛਾ ਤਿਆਰ ਕੀਤਾ ਹੈਗਾ। ਇਹਦਾ ਜਿਹੜਾ ਮਿਲਕ ਰਿਕਾਰਡ ਆ 60 ਕਿਲੋ ਪਹਿਲੇ ਸੂਏ ਦਾ ਰਿਕਾਰਡ ਇਹਦੀ ਮਾਂ ਦੁੱਧ। ਇਹ ਸੀਮਨ ਹਜੇ ਬਿਲਕੁਲ ਕੱਚਾ ਖੀਰਾ ਗਾ, ਸਵਾ ਸਾਲ ਦਾ ਬੱਚਾ ਹਜੇ। ਇਹਦਾ ਸੀਮਨ ਬਸ ਆਉਣ ਵਾਲੇ ਦਿਨਾਂ 'ਚ ਤਿਆਰ ਹੋ ਜਾਊਗਾ ਇਹ ਹੈ, ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਮੈਂ ਦਿਖਾਉਣਾ ਭੋਲਾ, ਸਾਰੇ ਬੁੱਲ ਦਿਖਾਊਂਗਾ ਤੁਹਾਨੂੰ, ਜੁੜੇ ਰਹੋ। ਚਾਂਦਵੀਰ, ਸੂਰਵੀਰ, ਭੋਲਾ, ਬਿਰਲਾ, ਯੁਵਰਾਜ, ਸਾਰੇ ਦਿਖਾਊਂਗਾ। ਆਹ ਹੈਗਾ ਜੀ ਭੋਲਾ, ਇਹ ਹੈਗਾ ਬਿਰਲੇ ਸਾਹਨ ਦਾ ਬੱਚਾ ਤੇ ਮਾਂ ਇਹਦੀ ਪਾਰਵਤੀ ਆ ਗਈ। ਮਾਂ ਜਿਹਦਾ ਰਿਕਾਰਡ ਹੈਗਾ ਜੀ 29 ਕਿਲੋ 400 ਗ੍ਰਾਮ ਦਾ। ਮਾਂ ਵੀ ਤੁਹਾਨੂੰ ਦਿਖਾਊਂਗਾ ਨਾਲ ਇਹਦੀ। ਇਹ ਖੜਾ ਹੈਗਾ ਜੀ ਭੋਲਾ, ਦੇਖ ਸਕਦੇ ਹੋ, ਬਹੁਤ ਸੋਹਣਾ ਕੱਦ ਕਾਠ ਦੇ ਵਿੱਚ। ਤੇ ਸਾਹਮਣੇ ਜੋਗਰਾਜ ਦਾ ਬੱਚਾ ਜੀ, ਮਾਂ ਇਹਦੀ ਪਾਰਵਤੀ ਆ ਗਈ, ਪਿਓ ਇਹਦਾ ਜੋਗਰਾਜ ਆ, ਹਜੇ ਖੀਰਾ ਕੱਚਾ ਬੱਚਾ ਹੈਗਾ, ਬਿਲਕੁਲ ਖੀਰਾ। 6 ਫੁੱਟ ਦੇ ਲਗਭਗ ਇਹਦਾ ਬੱਚੇ ਦਾ ਕੱਦ ਹੈਗਾ, ਸਾਹਮਣੇ ਦੇਖ ਸਕਦੇ ਹੋ। ਇਹਦਾ ਜਿਹੜਾ ਸੀਮਨ, ਇੱਕ ਇਹਦਾ, ਇੱਕ ਜਿਹੜਾ HF ਬੁੱਲ ਸੀ, ਇਹ ਦੋਨਾਂ ਸੀਮਨ ਜਿਹੜਾ ਹੁਣ ਇਹ ਤਿਆਰ ਹੋ ਰਿਹਾ ਹੈਗਾ, ਤਕਰੀਬਨ 10-20 ਦਿਨਾਂ 'ਚ ਤਿਆਰ ਹੋ ਜਾਊਗਾ। ਤੇ ਆਹ ਦੇਖ ਸਕਦੇ ਹੋ ਭੋਲਾ ਹੈਗਾ ਜੀ। ਤੇ ਆਹ ਵੱਛਾ ਇਹਨਾਂ ਨੂੰ ਆਪਾਂ ਦਵਾਇਆ ਸੀ ਪੰਜਾਬ ਚੋਂ। ਤੇ ਆਹ ਖੜਾ ਜੀ ਇੱਧਰ ਚਾਂਦਵੀਰ, ਦੇਖ ਸਕਦੇ ਹੋ, ਤੜਕੇ ਦਾ ਕੰਮ ਦਾ ਟਾਈਮ ਹੈ, ਨਾਲ ਦੀ ਨਾਲ ਨਵ੍ਹਾ ਰਹੇ ਤੇ ਇੱਧਰ ਕੱਖ ਪੱਠਾ ਪਾਉਣਗੇ। ਇਹ ਦੇਖ ਸਕਦੇ ਹੋ ਚਾਂਦਵੀਰ। ਤੇ ਅੱਗੇ ਤੁਹਾਨੂੰ ਮੈਂ ਦਿਖਾਉਣਾ ਗਾ HF ਦੇ। ਜੁੜੇ ਰਹੋ ਨਾਲ ਦੀ ਨਾਲ ਜਿਹੜੇ ਭਰਾ ਜੁੜੇ ਹੈਗੇ, ਤੇ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ। ਤੁਹਾਨੂੰ ਹੁਣ ਦਿਖਾਉਣਾ HF ਦੇ ਤੇ ਜਰਸੀ, ਇਹ ਤੁਹਾਨੂੰ ਬੁੱਲ ਦਿਖਾਊਂਗਾ, ਸਾਹਮਣੇ ਦੇਖ ਲਓਗੇ ਜਿਹੜਾ ਬੁੱਲ ਖੜਾ ਜੀ, ਇਹ ਹੈਗਾ ਜੋਰਾਵਰ।
ਜੋਰਾਵਰ ਇਹ HF ਨਸਲ ਦੇ ਵਿੱਚ, ਤੇ ਇਹਦਾ ਜਿਹੜਾ ਮਾਂ ਦਾ ਰਿਕਾਰਡ ਹੈਗਾ 67 ਕਿਲੋ 200 ਗ੍ਰਾਮ ਦਾ ਰਿਕਾਰਡ ਆ ਜੀ ਇਹਦੀ ਮਾਂ ਦਾ। ਤੇ ਅੱਗੇ ਸਾਹਮਣੇ ਦੇਖ ਸਕਦੇ ਹੋਗੇ ਜਰਸੀ ਬੁੱਲ ਆ, ਹਜੇ ਖੀਰਾ ਦੰਦਾਂ ਤੋਂ। ਤੇ ਇਹ ਹੈਗਾ ਰੋਨਾਲਡੋ, ਇਹਦੀ ਮਾਂ ਦਾ 40-42 ਕਿਲੋ ਦਾ ਰਿਕਾਰਡ ਆ, 42 ਪਲੱਸ ਰਿਕਾਰਡ ਆ ਰੋਨਾਲਡੋ। ਦੇਖ ਸਕਦੇ ਹੋ karamveer breeding farm Haryana ਤੇ ਖੜੇ ਨੇਗੇ। ਤੇ ਅੱਗੇ ਤੁਹਾਨੂੰ ਮੈਂ ਹੋਰ ਦਿਖਾਉਣਾ ਗਾ HF ਵਾਲੇ। ਆਹ ਇੱਕ ਦੋ ਮੱਝਾਂ ਨੇ ਰੱਖੀਆਂ, ਬਹੁਤ ਸੋਹਣੇ ਖੂਬਸੂਰਤ ਨੇ। ਆਹ ਦੇਸੀ ਗਾਂ ਰੱਖੀ ਵੀ ਇਹਨਾਂ ਕੋਲੇ, ਜਿਹੜੀ 22-23 ਕਿਲੋ ਤੇ ਰਿਕਾਰਡ ਹੋਇਆ ਵਾ ਗਾਂ ਦਾ, ਦੇਖ ਸਕਦੇ ਹੋਗੇ। ਤੇ ਆਹ ਇੱਧਰ ਖੜਾ ਜੀ ਆਪਣਾ ਜੁਗਨੂ, ਇਹਦਾ ਰਿਕਾਰਡ ਤੁਹਾਨੂੰ ਦੱਸ ਦਿੰਦਾ ਮੈਂ। ਪਹਿਲੇ ਸੂਏ ਦੀ ਮਾਂ ਨੇ 17 ਕਿਲੋ ਦੁੱਧ ਕੱਢਿਆ ਆਪਣੇ ਕੋਲੇ, ਦੂਜੇ ਸੂਏ 19 ਕਿਲੋ ਦੁੱਧ ਕੱਢਿਆ ਗਾ। ਤੇ ਆਪ ਇਹ ਧਨੌਲੇ ਮੇਲੇ, ਚੜਿੱਕ ਮੇਲੇ ਤੇ ਦੋ ਵਾਰੀ ਧਨੌਲੇ ਤੋਂ, ਇੱਕ ਵਾਰੀ ਫੂਲੇਵਾਲ ਤੋਂ, ਚਾਰ ਮੇਲਿਆਂ ਦੇ ਵਿੱਚੋਂ ਦੂਜੇ ਨੰਬਰ ਦਾ ਜੇਤੂ ਰਿਹਾ ਵਾ। ਤਿੰਨ ਮੇਲਿਆਂ ਤੋਂ ਦੂਜੇ ਦੂਜੇ ਨੰਬਰ ਤੇ। ਧਨੌਲੇ ਖੀਰਾ ਕੈਟਾਗਰੀ 'ਚ ਦੂਜੇ ਨੰਬਰ ਤੇ ਆਇਆ ਸੀਗਾ, ਧਨੌਲੇ ਦੂਜੇ ਮੇਲੇ ਦੇ ਚਾਰ ਦੰਦ ਕੈਟਾਗਰੀ 'ਚ ਦੂਜੇ ਨੰਬਰ ਤੇ ਆਇਆ ਗਾ। ਇਸ ਵਾਰ ਚੜਿੱਕ ਚਾਰ ਦੰਦ ਕੈਟਾਗਰੀ 'ਚ ਫੇਰ ਦੂਜੇ ਨੰਬਰ ਤੇ ਆਇਆ ਸੀਗਾ। ਤੇ ਮਾਂ ਇਹਦੀ ਪਹਿਲੇ ਸੂਏ 17 ਕਿਲੋ ਦੁੱਧ ਕੱਢਿਆ ਗਾ, ਦੂਜੇ ਸੂਏ 19 ਕਿਲੋ ਦੁੱਧ ਕੱਢਿਆ। ਮਾਂ ਇਹਦੀ ਆਪਣੇ ਕੋਲੇ ਖੜੀ ਆ ਇਸ ਟਾਈਮ, ਠੀਕ ਹੈ ਜੀ। ਤੇ ਕਿਸੇ ਵੀ ਭਰਾ ਨੇ ਇਸ ਜੁਗਨੂ ਦਾ ਸੀਮਨ ਲਾਉਣਾ ਹੋਵੇ ਤਾਂ ਸੀਮਨ ਲਈ ਨੰਬਰ ਟਾਈਟਲ ਵਿੱਚ ਦਿੱਤਾ ਹੋਇਆ ਹੈਗਾ, 8360462501, 8360462501 ਮੇਰਾ ਨੰਬਰ ਆ ਜੀ। ਇਹ ਆਪਣਾ ਸਾਹਣ Bhag Singh Farm ਦਾ, karamveer breeding farm ਦੇ ਸੀਮਨ ਲਈ ਆਇਆ ਹੈਗਾ। ਸੋ ਕਿਸੇ ਭਰਾ ਨੇ, ਬਾਕੀ ਦੇ ਬੱਚੇ ਆਏ ਸੀਗੇ, ਦੋ ਬੱਚੇ ਆਏ ਹੁਣ ਤੱਕ ਡਾਇਰੈਕਟ ਕ੍ਰੋਸਿੰਗ ਦੇ, ਇੱਕ ਕੱਟਾ ਇੱਕ ਕੱਟੀ ਹੈ ਜੀ। ਜਿਹੜਾ ਕੱਟਾ ਹੈਗਾ ਜੀ ਉਹ ਧਨੌਲੇ ਇਸ ਵਾਰ ਮੇਲੇ 'ਤੇ ਆਪਾਂ 16 ਦਿਨਾਂ ਬੱਚਾ ਸੀ, 3 ਮਹੀਨੇ ਵਾਲੀ ਕੈਟਾਗਰੀ 'ਚ ਪਾਇਆ ਸੀਗਾ, ਤੇ ਜਿਹੜਾ ਉੱਥੋਂ ਚੌਥੇ ਨੰਬਰ 'ਤੇ ਆਇਆ ਸੀਗਾ। ਬਹੁਤ ਸੋਹਣੀ ਪ੍ਰਿੰਟਿੰਗ ਆ। ਤੇ ਇੱਕ ਇਹਦੀ ਕੱਟੀ ਆਈ ਜੀ, ਉਹ ਵੀ ਪੂਰੀ ਫੁੱਲ ਮਾਰਕਿੰਗ, ਬਹੁਤ ਸੋਹਣਾ, ਮਤਲਬ ਪਿਓਰ ਨੀਲੀ ਰਾਵੀ ਵਾਲੀ ਹੈ ਨਾ। ਤੇ ਆਉਣ ਵਾਲੇ ਦਿਨਾਂ 'ਚ ਜਦੋਂ 6-7 ਮੱਝਾਂ ਜਿਹੜੀਆਂ ਡਾਇਰੈਕਟ ਗੱਭਣ ਨੇ ਆਪਣੇ ਪਿੰਡ ਦੇ ਵਿੱਚ, ਤੇ ਉਹ 5-5 4-4 ਮਹੀਨੇ ਗੱਭਣਾਂ ਹੋ ਚੁੱਕੀਆਂ ਨੇਗੀਆਂ, ਤੇ ਉਹ ਬੱਚੇ ਤੁਹਾਨੂੰ ਦਿਖਾਵਾਂਗੇ ਬਾਅਦ 'ਚ। ਸੋ ਫਿਲਹਾਲ ਦੀ ਘੜੀ ਇੱਕ ਵਾਰੀ ਤੁਹਾਨੂੰ ਰਿਕੁਐਸਟ ਹੈ, ਬੇਨਤੀ ਹੈ ਵੀ ਇੱਕ ਵਾਰੀ ਮੇਰੇ ਕਹਿਣ 'ਤੇ ਸੀਮਨ ਜ਼ਰੂਰ, ਇਹ ਸਾਹ ਦਾ ਸੀਮਨ ਜਿਹੜਾ ਜ਼ਰੂਰ ਵਰਤੋ। ਜੇ ਤੁਹਾਡੇ ਘਰ 'ਚ 4-5 ਪਸ਼ੂ ਹੈ, 10 ਆ, ਤਾਂ ਇੱਕ ਮੱਝ ਦਾ ਜ਼ਰੂਰ ਸੀਮਨ ਲਾ ਕੇ ਦੇਖ ਲਓ। ਰਿਜ਼ਲਟ ਚੰਗਾ ਲੱਗਿਆ ਤਾਂ ਦੂਜੇ ਸੀਮਨ ਵਰਤ ਲਿਓ, ਨਹੀਂ ਜਵਾਬ ਦੇ ਦਿਓ, ਕੋਈ ਪ੍ਰੈਸ਼ਰਾਈਜ਼ ਨਹੀਂ ਹੈ ਨਾ। ਸੋ ਇੱਕ ਵਾਰੀ ਜ਼ਰੂਰ ਵਰਤੋ, ਕਿਉਂਕਿ ਸਾਨੂੰ ਵੀ ਇੱਕ ਵਾਰੀ ਮੌਕਾ ਦੇ ਕੇ ਦੇਖੋ। ਸਾਹਣ ਚੰਗਾ ਬਹੁਤ ਆ, ਚੰਗੀ ਬਲੱਡ ਲਾਈਨ ਆ, ਸੂਰਜ ਪੱਪੂ ਸੰਧੂ ਵਾਲੇ ਸਾਹਣ ਦਾ ਪੋਤਾ ਗਾ ਜੀ ਇਹ। ਤੇ ਬਾਕੀ ਤੁਹਾਨੂੰ ਮੈਂ ਇੱਧਰ ਦਿਖਾਉਣਾ ਗਾ ਸੂਰਵੀਰ, ਆਹ ਖੜਾ ਜੀ ਸੂਰਵੀਰ, ਆਹ ਖੜਾ, ਇੱਧਰ ਨਿਗਾਹ ਮਾਰੋ ਪਹਿਲਾਂ ਜੀ। ਇਹ ਟਾਈਸਨ ਆ ਜੀ, HF ਨਸਲ ਦੇ ਵਿੱਚ, 64 ਕਿਲੋ 200 ਗ੍ਰਾਮ ਦਾ ਰਿਕਾਰਡ ਇਹਦੀ ਮਾਂ ਦਾ। ਤੇ ਆਹ ਖੜਾ ਜੀ ਸੂਰਵੀਰ, ਪੂਰੇ ਮਤਲਬ ਭਾਰਤ ਦੇ ਵਿੱਚ ਕਈ ਮੇਲਿਆਂ ਦਾ ਚੈਂਪੀਅਨ ਹੈ। ਭਾਰਤ ਦੇ ਕਈ ਸਟੇਟਾਂ ਦੀਆਂ ਸਰਕਾਰਾਂ ਇਹਨਾਂ ਨੂੰ ਲੱਖਾਂ ਰੁਪਏ ਦੇ ਕੇ ਕਰਮਵੀਰ ਨੂੰ ਬਰੀਡ ਆਪਣੇ ਸਟੇਟ ਦੇ ਕਿਸਾਨਾਂ ਵਾਸਤੇ ਇਹਦੀ ਪ੍ਰਦਰਸ਼ਨੀ ਕਰਾਉਂਦੇ ਨੇ ਜੀ। ਤੇ ਅੱਗੇ ਆਹ ਖੜੀ ਜੀ ਆਪਣਾ ਯੁਵਰਾਜ ਖੜਾ। ਇਹ ਪਿਛਲੇ ਦਿਨਾਂ 'ਚ ਨਾ ਇੱਕ ਇਹ ਐਕਸੀਡੈਂਟ ਹੋ ਗਿਆ ਸੀ ਇਹਦਾ, ਮੇਲੇ 'ਤੇ ਜਾਂਦੇ ਦਾ, ਉੱਥੋਂ ਜਿਹੜਾ ਇਹ ਆਹ ਸੱਟ ਵੱਜ ਗਈ ਸੀਗੀ, ਜਿਹਦੇ ਕਰਕੇ ਤੁਹਾਨੂੰ ਦਿਖਾ ਦਿੰਦਾ ਮੈਂ ਇਹਦਾ ਹਾਲਤ ਹੀ ਦੇਖੋ। ਆਹ ਖੜਾ ਜੀ, ਦੇਖੋ ਤੁਹਾਨੂੰ ਦਿਸੀ ਜਾਂਦਾ, ਐਂ ਜੇ ਖੜਾ। ਆਹ ਦੇਖੋ ਲੱਤਾਂ ਐਂ ਜੋੜੀਆਂ ਮੈਂ ਨਹੀਂ ਆ, ਇਹ ਤਾਂ ਹੀ ਹੋਇਆ ਕਿ ਸੱਟ ਵੱਜੀ ਵੇਗੀ, ਜਿਵੇਂ ਆਪਾਂ ਕਹਿੰਦੇ ਚੂਲਾ ਟੁੱਟ ਗਿਆ ਉਹ ਹੋਇਆ ਜਾਂ ਕੁਛ ਇਹਦੇ ਅੰਦਰ ਹੋਇਆ ਵਾ ਗੜਬੜ।
ਤੇ ਆਹ ਕੱਟਾ ਖੜਾ ਇੱਕ ਜੀ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋਗੇ, ਆਹ ਹੈ ਜੀ ਪਾਰਵਤੀ, ਜਿਹਨੇ 29 ਕਿਲੋ 400 ਗ੍ਰਾਮ ਦੁੱਧ ਰਿਕਾਰਡ ਕਰਾਇਆ ਵਾ। ਕਈ ਮੇਲਿਆਂ ਤੇ 25 ਕਿਲੋ, 26, 28 ਕਿਲੋ, 24 ਕਿਲੋ ਇਸ ਤਰ੍ਹਾਂ ਜਿਹੜਾ ਰਿਕਾਰਡ ਕਰਾਇਆ ਮੱਝ ਨੇ। ਬਹੁਤ ਸੋਹਣੀ ਮੱਝ ਹੈਗੀ ਇਹ ਪਾਰਵਤੀ, ਬਿਰਲੇ ਝੋਟੇ ਦੀ ਮਾਂ ਦੀ ਇਹ। ਤੁਹਾਨੂੰ ਮੈਂ ਹੁਣ ਬਿਰਲਾ ਆਹ ਦੇਖ ਲਿਓ ਇੱਕ ਵਾਰੀ, ਸੂਰ ਵੀ ਫੇਰ ਨਿਗਾਹ ਮਾਰ ਲਓ। ਅੱਗੇ ਤੁਹਾਨੂੰ ਮੈਂ ਦਿਖਾਉਣਾ ਹੈਗਾ ਬਿਰਲਾ। ਬਿਰਲਾ ਇੱਧਰ ਖੜਾ ਹੈਗਾ ਸਾਹਮਣੇ। ਆਹ ਜੋਗਰਾਜ ਸਾਹਨ ਦੀ ਕੱਟੀ ਹੈ ਜੀ, ਦੇਖ ਸਕਦੇ ਹੋ। ਤੇ ਆਹ ਅੱਗੇ ਜਿਹੜਾ ਇੱਕ ਰਛੇੜੀ ਵਾਲਾ ਇੰਦਰ ਬੁੱਲ ਆ ਜੀ, ਉਹਦਾ ਕੱਟਾ ਹੈਗਾ ਜੀ ਇਹ। ਤੇ ਅੱਗੇ ਲਾਸਟ ਤੇ ਤੁਹਾਨੂੰ ਦਿਖਾਊਂਗਾ ਮੈਂ, ਆਹ ਖੜਾ ਜੀ ਬਿਰਲਾ, ਜਿਹੜੀ ਤੁਹਾਨੂੰ ਮੱਝ ਹੁਣ ਦਿਖਾ ਕੇ ਆਇਆ ਮੈਂ ਤੁਹਾਨੂੰ ਮੱਝ ਪਾਰਵਤੀ 29 ਕਿਲੋ 400 ਗ੍ਰਾਮ ਲਾਈਵ ਮਿਲਕਿੰਗ ਦੱਸਿਆ ਬਾਈ ਨੇ, ਉਹਦਾ ਕੱਟਾ ਜੀ ਇਹ ਝੋਟਾ ਵੱਡਾ। ਇਹ ਪੰਚਾਇਤੀ ਸਾਹਣ ਦਾ ਪਿਓ। ਇਹਦੀਆਂ ਝੋਟੀਆਂ ਜਿਹੜੀਆਂ ਦੁੱਧ ਤੇ ਪਹਿਲੇ ਸੂਏ ਜਿਹੜੀਆਂ ਆਮ ਮੱਝਾਂ ਨੇਗੀਆਂ 10-11 ਕਿਲੋ ਵਾਲੀਆਂ, 8-9 ਕਿਲੋ, 10 ਕਿਲੋ ਵਾਲੀਆਂ, ਉਹਨਾਂ ਦੇ ਵਿੱਚੋਂ ਬਾਈ ਕਰਮਵੀਰ ਦੇ ਕਹਿਣ ਦੇ ਮੁਤਾਬਕ ਵੀ 14-15 ਕਿਲੋ ਦੁੱਧ ਤੇ ਆਈਆਂ ਨੇਗੀਆਂ। ਬਾਕੀ ਦੀਆਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਪੰਜਾਬ 'ਚ ਕਈ ਝੋਟੀਆਂ ਦੀਆਂ ਸਾਡੇ ਨਿਗਾਹ 'ਚ ਖੜੀਆਂ ਨੇਗੀਆਂ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਜੇ ਹੋ ਸਕੇ ਲਾਈਵ ਮਿਲਕਿੰਗ ਵੀ ਕਰਾਵਾਂਗੇ। ਸੋ ਇਹ ਹੈਗਾ ਜੀ ਬਿਰਲਾ ਬੁੱਲ। ਸੋ ਤੁਹਾਨੂੰ ਦਿਖਾਉਣੇ ਸੀ ਕਰਮਵੀਰ ਬਰੀਡਿੰਗ ਫਾਰਮ ਦੇ, ਕਿਉਂਕਿ ਇੱਥੇ ਆਪਾਂ ਜੁਗਨੂ ਦਾ ਸੀਮਨ ਲੈਣ ਆਏ ਸੀਗੇ। ਸੋ ਇੱਕ ਵਾਰੀ ਫੇਰ ਰਿਕੁਐਸਟ ਕਰਦਾ ਕਿ ਜੁਗਨੂ ਦਾ ਸੀਮਨ ਨੀਲੀ ਰਾਵੀ ਜ਼ਰੂਰ ਵਰਤੋ ਜੀ ਇੱਕ ਵਾਰੀ, ਬੱਚੇ ਬਹੁਤ ਸੋਹਣੇ ਪਾਉਂਦਾ ਹੈ ਤੇ ਮਾਂ ਦਾ ਪਿਓ ਦਾ ਰਿਕਾਰਡ ਸਾਰਾ ਓਕੇ ਰਿਪੋਰਟ ਆ ਜੀ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਸੋ ਤੁਹਾਡੇ ਨਾਲ ਚੰਗੀ ਚੰਗੀ ਜਿਹੜੀਆਂ ਵੀਡੀਓ ਆਪਾਂ ਸਾਂਝੀ ਕਰਦੇ ਰਿਹਾ ਕਰਾਂਗੇ। ਸੋ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।